ਅਚਾਨਕ ਇਸ ਵੀਰ ਦੀ ਮਾਂ ਨਾ ਢਿੱਲੀ ਹੋ ਜਾਂਦੀ ਆ, ਤਾਂ ਦੇਖੋ ਯਾਰ ਮੌਕੇ 'ਤੇ ਹੀ ਹਸਪਤਾਲ ਲਿਆਉਂਦਾ ਇਹ ਵੀਰ। ਔਖੇ ਸਮੇਂ ਵਿੱਚ ਕੋਈ ਨਹੀਂ ਹੋਰ ਖੜ੍ਹਦਾ ਹੁੰਦਾ ਨਾਲ, ਜਾਂ ਪੁੱਤ ਅਤੇ ਜਾਂ ਆਪਣੇ ਨਾਲ ਖੜ੍ਹਦੇ ਹੁੰਦੇ ਨੇ। ਇਸ ਵੀਰ ਨੇ ਦੇਖੋ ਯਾਰ ਆਪਣੀ ਮਾਂ ਦੀ ਨਾ ਹਸਪਤਾਲ ਦੇ ਵਿੱਚ ਸੰਭਾਲ ਦੇਖੋ ਕਿਵੇਂ ਕੀਤੀ ਯਾਰ। ਇੱਕ ਮਾਂ ਹੀ ਹੁੰਦੀ ਹੈ ਜਿਹੜੀ ਆਪਣੇ ਪਰਿਵਾਰ ਦੇ ਲਈ ਸਾਰਾ ਦਿਨ ਖਪਦੀ ਹੈ ਅਤੇ ਟੈਨਸ਼ਨਾਂ ਦੇ ਵਿੱਚ ਹੋ ਹੋ ਕੇ ਨਾ ਬਿਮਾਰ ਵੀ ਹੋ ਜਾਂਦੀ ਹੈ ਅਤੇ ਫਿਰ ਵੀ ਨਹੀਂ ਹਿੰਮਤ ਹਾਰਦੀ। ਦੇਖੋ ਵੀਰ ਦਾ ਕਿੱਡਾ ਹੌਸਲਾ ਯਾਰ, ਕਿੰਨੇ ਹੌਸਲੇ ਦੇ ਨਾਲ ਆਪਣੀ ਮਾਂ ਦੀ ਦੇਖਭਾਲ ਕਰ ਰਿਹਾ ਯਾਰ। ਇਹੋ ਜਿਹੇ ਹਾਲਾਤਾਂ ਵਿੱਚ ਆਪਣੇ ਕੰਮ ਨਹੀਂ ਜ਼ਰੂਰੀ ਹੁੰਦੇ, ਉਹਨਾਂ ਦੀ ਦੇਖਭਾਲ ਜ਼ਰੂਰੀ ਹੁੰਦੀ ਹੈ ਅਤੇ ਉਹਨਾਂ ਦੇ ਦੁੱਖ ਦੇ ਵਿੱਚ ਖੜ੍ਹਨਾ ਬਹੁਤ ਜ਼ਰੂਰੀ ਹੁੰਦਾ।
ਕਈ ਬੰਦੇ ਇੱਦਾਂ ਦੇ ਹੁੰਦੇ ਨੇ, ਆਪਣੇ ਮਾਂ ਪਿਓ ਜਦੋਂ ਬਿਮਾਰ ਹੋ ਜਾਂਦੇ ਨੇ ਨਾ, ਅਤੇ ਪੈਸੇ ਲਾਉਣ ਤੋਂ ਚੱਲ ਜਾਂਦੇ ਨੇ ਯਾਰ। ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਦੇਖੋ ਆਪਣੇ ਮਾਂ ਪਿਓ ਦੀ ਸੰਭਾਲ ਨਹੀਂ ਕਰਦੇ ਹੁੰਦੇ। ਇਹੋ ਜਿਹੇ ਬੰਦੇ ਯਾਰ ਆਪਣੇ ਮਾਂ ਪਿਓ ਦੇ ਨਾਲ ਨਾ ਮਤਲਬ ਦਾ ਵਰਤਦੇ ਹੁੰਦੇ ਨੇ ਫਿਰ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।